ਸਰਪੰਚ ਸਾਹਿਬ ਵੱਲੋਂ ਬਹੁਤ ਵਧੀਆ ਉਪਰਾਲਾ ਹੁੰਦਾ ਕਿ ਉਹ ਸਕੀਮਾਂ ਘਰ ਘਰ ਤੱਕ ਪਹੁੰਚਦੀਆਂ ਆ। ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਆ, ਉਹ ਪੂਰਾ ਸਹਿਯੋਗ ਦੇ ਰਹੀਆਂ ਆ। ਜਿਹੜੇ ਹੜ੍ਹ ਪੀੜਤਾਂ ਦਾ ਅਸੀਂ ਆਪ ਵੀ ਜਾ ਕੇ ਦੇਖਦੇ ਆ।
ਮੈਡਮ, ਚਹੇ ਚਹੇੜੂ ਦੇ ਨਾਲ ਨਾਲ ਜੇਕਰ ਹਰਦਾਸਪੁਰ ਮਹੇੜੂ ਦੀ ਗੱਲ ਕਰੀਏ, ਤੁਸੀਂ ਲੋਕਾਂ ਨਾਲ ਮੰਤਰੀ ਸਾਹਿਬ ਦਿੱਲੀਓਂ ਹੁਣੇ ਆਏ ਸੀਗੇ ਆਪਣੀ ਟੀਮ ਸਮੇਤ, ਸਾਰਾ ਰਾਬਤਾ ਕਾਇਮ ਕੀਤਾ ਗਿਆ ਹੈਗਾ। ਇਸ ਦੇ ਨਾਲ ਨਾਲ ਹੋਰ ਹੜ੍ਹ ਪੀੜਤਾਂ ਲਈ ਜਾਂ ਲੋੜਵੰਦਾਂ ਲਈ ਕਿਹੋ ਜਿਹੇ ਜਿਹੜੇ ਯਤਨ ਜਾਰੀ ਕੀਤੇ ਜਾ ਰਹੇ ਆਉਣ ਵਾਲੇ ਸਮੇਂ ਵਿੱਚ?
ਜਿੱਥੇ ਜਿੱਥੇ ਵੀ ਲੋੜ ਆ ਤੇ ਜਿੱਥੇ ਜਿੱਦਾਂ ਕਿ ਸਾਂਪਲਾ ਜੀ ਨੂੰ ਜਿੱਥੇ ਵੀ ਪਤਾ ਲੱਗਦਾ ਆ, ਜਦੋਂ ਸਾਡੇ ਕੇਂਦਰ ਦੇ ਕੋਈ ਵੀ ਮੰਤਰੀ ਆ ਜਦੋਂ ਆਏ, ਹੁਣ ਵੀ ਚੰਦਰ ਸ਼ੇਖਰ ਜੀ ਵੀ ਆ ਕੇ ਗਏ ਆ।
ਪਿਛਲੇ ਦਿਨੀ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਪੰਜਾਬ ਸਾਡਾ ਜਿਹੜਾ ਬੜਾ ਪ੍ਰਭਾਵਿਤ ਹੋਇਆ ਸੀਗਾ, ਉਸੇ ਸਿਲਸਿਲੇ ਦੇ ਵਿੱਚ ਸਾਡੇ ਕੇਂਦਰੀ ਮੰਤਰੀ ਸ਼੍ਰੀ ਚੰਦਰ ਸ਼ੇਖਰ ਜੀ ਜੋ ਪਿਛਲੇ ਦਿਨੀ ਪਿੰਡਾਂ ਦਾ ਦੌਰਾ ਕਰਨ ਆਏ ਸੀਗੇ, ਉਹਨਾਂ ਦੌਰਾਨ ਉਹਨਾਂ ਨੇ ਪਿੰਡਾਂ ਦੇ ਵਿੱਚ ਜੋ ਖੇਤਾਂ ਦਾ ਜਾਇਜ਼ਾ ਲਿਆ ਔਰ ਘਰਾਂ ਦੇ ਮਕਾਨਾਂ ਦਾ ਜਾਇਜ਼ਾ ਲਿਆ ਸੀਗਾ। ਉਹ ਸਾਰੀਆਂ ਲਿਸਟਾਂ ਜਿਹੜੀਆਂ ਨਿਰੰਤਰ ਅਸੀਂ ਆਫੀਸਰ ਜਿਹੜੇ ਪ੍ਰਸ਼ਾਸਨ ਦੇ ਨਾਲ ਸੰਪਰਕ ਦੇ ਵਿੱਚ ਹੈਗੇ ਆ ਔਰ ਉਹ ਉਹਨਾਂ ਦੀ ਜਿਹੜੀ ਕਾਰਵਾਈ ਜਲਦ ਤੋਂ ਜਲਦ ਕਰਵਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਔਰ ਉਸੇ ਲੜੀ ਦੇ ਵਿੱਚ ਅੱਜ ਜੋ ਹਰਦਾਸਪੁਰ, ਮਹੇੜੂ ਤੇ ਚਹੇੜੂ ਕੁਝ ਲੋਕਾਂ ਨੇ ਰਾਸ਼ਨ ਦੀ ਜੋ ਮੰਗ ਰੱਖੀ ਸੀਗੀ, ਅੱਜ ਉਹ ਰਾਸ਼ਨ ਜਿਹੜਾ ਆ ਉੱਥੇ ਜਿੰਨੇ ਕੁ ਲੋਕਾਂ ਦੀ ਮੰਗ ਸੀਗੀ ਉਹ ਅੱਜ ਪ੍ਰੋਵਾਈਡ ਕਰਵਾਇਆ ਗਿਆ ਆ। ਔਰ ਹੋਰ ਵੀ ਕਿਸੇ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਮੰਗ ਹੋਵੇਗੀ ਜਾਂ ਕੋਈ ਕਿਸੇ ਚੀਜ਼ ਦੀ ਵੀ ਲੋੜ ਹੋਵੇਗੀ, ਉਹਨੂੰ ਪੂਰੀ ਕਰਨ ਦੀ ਪੂਰੀ ਅਸੀਂ ਕੋਸ਼ਿਸ਼ ਕਰਾਂਗੇ। ਔਰ ਮੈਂ ਇਹ ਜੋ ਅੱਜ ਰਾਸ਼ਨ ਸਾਂਪਲਾ ਪਰਿਵਾਰ ਵੱਲੋਂ ਵਿਜੇ ਸਾਂਪਲਾ ਜੀ, ਜੋ ਸਾਡੇ ਕੇਂਦਰੀ ਮੰਤਰੀ ਵਿਜੇ ਸਾਂਪਲਾ ਜੀ ਆ, ਸਾਬਕਾ ਕੇਂਦਰੀ ਮੰਤਰੀ, ਉਹਨਾਂ ਵੱਲੋਂ ਇਹ ਰਾਸ਼ਨ ਅੱਜ ਉਹਨਾਂ ਨੂੰ ਪਰਿਵਾਰਾਂ ਨੂੰ ਦਿੱਤਾ ਗਿਆ ਆ। ਸੋ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਏਗੀ, ਸਾਂਪਲਾ ਪਰਿਵਾਰ ਹਮੇਸ਼ਾ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹੇਗਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਰਾਸ਼ਨ ਰਸਦ ਸਮੇਤ ਤੁਸੀਂ ਚਹੇੜੂ ਪਿੰਡ ਪੁੱਜੇ ਹੈਗੇ ਆ, ਕਿਸ ਕਿਸ ਪਿੰਡਾਂ ਵਿੱਚ ਅਜਿਹੇ ਉਪਰਾਲੇ ਕੀਤੇ ਗਏ, ਕੀ ਕਹਿਣਾ ਹੈਗਾ ਔਰ ਕਿਹਨਾਂ ਵੱਲੋਂ ਸਾਰਾ ਉਪਰਾਲਾ ਕੀਤਾ ਗਿਆ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਜਿਹੜੇ ਹੜ੍ਹਾਂ ਦੇ ਮਾਰ ਥੱਲੇ ਆਏ ਸੀਗੇ ਪਿੰਡ, ਜਿੱਦਾਂ ਸਾਡੇ ਚੰਦਰ ਸ਼ੇਖਰ ਜੀ, ਸਾਡੇ ਭਾਰਤੀ ਜਨਤਾ ਪਾਰਟੀ ਤੋਂ ਜਿਹੜੇ ਸਾਡੇ ਮੰਤਰੀ ਆਏ ਸੀਗੇ ਜਾਇਜ਼ਾ ਲੈਣ ਲਈ ਉਹਨਾਂ ਨੇ ਜਿੱਦਾਂ ਸਾਂਪਲਾ ਜੀ ਨੇ ਮਹੇੜੂ, ਚਹੇੜੂ ਤੇ ਹਰਦਾਸਪੁਰ ਔਰ ਨਸੀਰਾਬਾਦ, ਰਾਵਲਪਿੰਡੀ, ਇਹਨਾਂ ਪਿੰਡਾਂ ਦਾ ਜਿਹੜਾ ਜਾਇਜ਼ਾ ਉਹਨਾਂ ਨੇ ਲਿਆ ਸੀਗਾ, ਦੇਖਿਆ ਸੀ ਕਿ ਹੜ੍ਹਾਂ ਦੀ ਮਾਰ ਦੇ ਨਾਲ ਕਿੰਨਾ ਕੁ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ।
ਜੀ,
ਮੰਤਰੀ ਸਾਹਿਬ ਨੇ ਉਦੋਂ ਦੇਖਿਆ ਸੀ ਆ ਕੇ। ਉਹਨਾਂ ਦੇ ਜਦ ਕਿ ਸਾਂਪਲਾ ਜੀ ਦੀ ਰਹਿਨੁਮਾਈ ਦੇ ਵਿੱਚ ਉਹਨਾਂ ਨੂੰ ਆ ਜਿਹੜਾ ਰਾਸ਼ਨ ਹੈ, ਅਸੀਂ ਅੱਜ ਜਿਹੜਾ ਆ ਦੇ ਕੇ ਜਾ ਰਹੇ ਹਾਂ। ਹੜ੍ਹ ਪੀੜਤਾਂ ਦੇ ਲਈ ਜਿੰਨੇ ਵੀ ਨੁਕਸਾਨੇ ਘਰ ਆ, ਉਹਨਾਂ ਦੇ ਲਈ ਰਾਸ਼ਨ ਜਿਹੜਾ ਸੈਂਟਰ ਗੌਰਮੈਂਟ ਵੱਲੋਂ ਭੇਜਿਆ ਗਿਆ ਆ। ਅੱਜ ਇਹਨਾਂ ਦੇ ਪਿੰਡਾਂ ਤੱਕ ਜਿਹੜਾ ਆਸ਼ੂ ਸਾਂਪਲਾ ਜੀ, ਵਿਜੇ ਸਾਂਪਲਾ ਜੀ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਅਸੀਂ ਪਿੰਡਾਂ ਦੇ ਵਿੱਚ ਚਹੇੜੂ, ਮਹੇੜੂ ਤੇ ਹਰਦਾਸਪੁਰ ਦੇ ਵਿੱਚ ਜਿਹੜਾ ਆ ਦੇ ਦੇ ਕੇ ਜਾ
ਜੀ। ਸੋ ਮੈਮ, ਚਹੇੜੂ ਪਿੰਡ ਦੇ ਸਰਪੰਚ ਸਾਹਿਬ ਹੈਗੇ ਸਰਬਤ ਸਿੰਘ, ਜੋ ਕਾਫੀ ਇੱਕ ਮੋਹਤਬਰ ਹੈਗੇ ਆ ਔਰ ਅਜਿਹੇ ਕਾਰਜ ਲਗਾਤਾਰ ਉਹਨਾਂ ਵੱਲੋਂ ਵੀ ਜਾਰੀ ਰਹਿੰਦੇ ਹੈਗੇ ਨਿੱਜੀ ਤੌਰ ਤੇ ਵੀ, ਔਰ ਤੁਸੀਂ ਉਹਨਾਂ ਨੂੰ ਇਹ ਰਾਸ਼ਨ ਸੌਂਪ ਕੇ ਜਾ ਰਹੇ ਹੈਗੇ ਆ।
ਜੀ।
ਸੋ ਕੀ ਲੱਗਦਾ ਹੈ ਕਿਸ ਤਰ੍ਹਾਂ ਇਹ ਰਾਸ਼ਨ ਸਾਰਾ ਜ਼ਰੂਰਤਮੰਦਾਂ ਤੱਕ ਪਹੁੰਚ ਪਾਏਗਾ?
ਕਿਉਂਕਿ ਪਹਿਲਾਂ ਵੀ ਅਸੀਂ ਜਿੰਨਾ ਵੀ ਰਾਸ਼ਨ ਜਾਂ ਸੈਂਟਰ ਗੌਰਮੈਂਟ ਵੱਲੋਂ ਕੋਈ ਕਈ ਸਕੀਮਾਂ ਆਉਂਦੀਆਂ, ਜਦੋਂ ਵੀ ਅਸੀਂ ਇਹਨਾਂ ਨੂੰ ਆ ਕੇ ਦੱਸ ਕੇ ਜਾਂਦੇ ਹਾਂ ਜਾਂ ਪਹੁੰਚਾ ਕੇ ਜਾਂਦੇ ਹਾਂ, ਸਰਪੰਚ ਸਾਹਿਬ ਵੱਲੋਂ ਬਹੁਤ ਵਧੀਆ ਉਪਰਾਲਾ ਹੁੰਦਾ ਕਿ ਉਹ ਸਕੀਮਾਂ ਘਰ ਘਰ ਤੱਕ ਪਹੁੰਚਦੀਆਂ ਆ। ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਆ, ਉਹ ਪੂਰਾ ਸਹਿਯੋਗ ਦੇ ਰਹੀਆਂ ਆ। ਜਿਹੜੇ ਹੜ੍ਹ ਪੀੜਤਾਂ ਦਾ ਅਸੀਂ ਆਪ ਵੀ ਜਾ ਕੇ ਦੇਖਦੇ ਹਾਂ ਕਿ ਇਹਨਾਂ ਨੂੰ ਕਿਸੇ ਚੀਜ਼ ਦੀ ਕਮੀ ਤਾਂ ਨਹੀਂ। ਜੋ ਮੋਦੀ ਸਰਕਾਰ ਦੇ ਤੁਹਾਨੂੰ ਪਤਾ ਜਨਮ ਦਿਨ ਦੀ, ਮੋਦੀ ਜੀ ਦੇ ਜਨਮ ਦਿਨ 'ਤੇ ਜਿੰਨਾ ਵੀ ਰਾਸ਼ਨ ਆਇਆ, ਹੜ੍ਹ ਪੀੜਤਾਂ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਸਾਬਤ ਹੋਇਆ ਆ। ਔਰ ਜਿੰਨੀ ਵੀ ਸੈਂਟਰ ਗੌਰਮੈਂਟ ਜਿਹੜੀ ਆ ਸਹੂਲਤਾਂ ਜਿਹੜੀਆਂ ਆ ਦੇ ਰਹੀ ਆ ਹੜ੍ਹ ਪੀੜਤਾਂ ਨੂੰ ਹਰ ਇੱਕ ਚੀਜ਼।
ਮੈਡਮ, ਚਹੇ ਚਹੇੜੂ ਦੇ ਨਾਲ ਨਾਲ ਜੇਕਰ ਹਰਦਾਸਪੁਰ ਮਹੇੜੂ ਦੀ ਗੱਲ ਕਰੀਏ, ਤੁਸੀਂ ਲੋਕਾਂ ਨਾਲ ਮੰਤਰੀ ਸਾਹਿਬ ਦਿੱਲੀੋਂ ਹੁਣੀ ਆਏ ਸੀਗੇ ਆਪਣੀ ਟੀਮ ਸਮੇਤ, ਸਾਰਾ ਰਾਬਤਾ ਕਾਇਮ ਕੀਤਾ ਗਿਆ ਹੈਗਾ।
ਜੀ।
ਇਸ ਦੇ ਨਾਲ ਨਾਲ ਹੋਰ ਹੜ੍ਹ ਪੀੜਤਾਂ ਲਈ ਜਾਂ ਲੋੜਵੰਦਾਂ ਲਈ ਕਿਹੋ ਜਿਹੇ ਜਿਹੜੇ ਯਤਨ ਜਾਰੀ ਕੀਤੇ ਜਾ ਰਹੇ ਆਉਣ ਵਾਲੇ ਸਮੇਂ ਵਿੱਚ?
ਜਿੱਥੇ ਜਿੱਥੇ ਵੀ ਲੋੜ ਆ ਉੱਥੇ ਉੱਥੇ ਜਿੱਥੇ, ਜਿੱਦਾਂ ਕਿ ਸਾਂਪਲਾ ਜੀ ਨੂੰ ਜਿੱਥੇ ਵੀ ਪਤਾ ਲੱਗਦਾ ਆ, ਜਦੋਂ ਸਾਡੇ ਕੇਂਦਰ ਦੇ ਕੋਈ ਵੀ ਮੰਤਰੀ ਆ ਜਦੋਂ ਆਏ, ਹੁਣ ਵੀ ਚੰਦਰ ਸ਼ੇਖਰ ਜੀ ਵੀ ਆ ਕੇ ਗਏ ਆ, ਪੂਰੇ ਘਰਾਂ ਦੇ ਵਿੱਚ ਜਾ ਕੇ ਦੇਖ ਕੇ ਗਏ ਵੀ ਲੋਕਾਂ ਦਾ ਕਿੰਨਾ ਕੁ ਨੁਕਸਾਨ ਹੋਇਆ, ਛੱਤਾਂ ਡਿੱਗੀਆਂ ਨੇ। ਆਸ਼ੂ ਸਾਂਪਲਾ ਜੀ ਵੀ ਜਿਹੜਾ ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਜਿਹੜੇ ਜ਼ਿਆਦਾ ਲੋੜਵੰਦ ਉਹਨਾਂ ਨੂੰ ਕੋਲੋਂ ਹੀ ਉਹ ਆਪਣਾ ਸੀਮੈਂਟ, ਸਰੀਆ ਵਗੈਰਾ ਸਾਰਾ ਪ੍ਰੋਵਾਈਡ ਕਰਵਾ ਰਹੇ ਆ। ਉਹਨਾਂ ਨੂੰ ਪਤਾ ਹੈ ਕਿ ਇਹ ਜੇ ਮਹੀਨਾ ਡੇਢ ਮਹੀਨਾ ਲੱਗ ਵੀ ਲੋਕ ਬਾਹਰ ਕਿੱਦਾਂ ਰਹਿਣਗੇ, ਅਤੇ ਇਸ ਕਰਕੇ ਅਸੀਂ ਸਾਂਪਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਮੋਦੀ ਸਰਕਾਰ ਜੇ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਪੰਜਾਬ ਲਈ ਬਹੁਤ ਜ਼ਿਆਦਾ ਉਹਨਾਂ ਨੇ।